ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਵੀਡੀਓ ਹੈ ਸੀਸਮ। ਸੀਸਮ ਜਿਹਨੂੰ ਪੰਜਾਬੀ 'ਚ ਟਾਹਲੀ ਕਹਿੰਦੇ ਹਨ ਤੇ ਜਿਸ ਦੀ ਆਮ ਤੌਰ ਤੇ ਪਿੰਡਾਂ ਦੇ ਵਿੱਚ ਦਾਤਣ ਵਗੈਰਾ ਕਰਦੇ ਹਨ ਤੇ ਇਹ ਜਿਹੜੇ ਆਮ ਹੀ ਪਿੰਡਾਂ ਵਿੱਚ ਮਿਲ ਜਾਂਦੀ ਹੈ। ਬਾਕੀ ਜਿਹੜੀ ਹੈ ਸ਼ੀਸ਼ਮ, ਉਹ ਠੰਡੀ ਬਹੁਤ ਹੁੰਦੀ ਹੈ, ਬਰਫ਼ ਨਾਲੋਂ ਵੀ ਜ਼ਿਆਦਾ ਠੰਡੀ ਹੁੰਦੀ ਹੈ। ਬਾਕੀ ਮੈਂ ਇਹਦੇ ਜੋ ਫਾਇਦੇ ਹਨ ਉਹ ਦੱਸਾਂਗਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਬਾਕੀ ਠੰਡੀ ਜ਼ਿਆਦਾ ਹੋਣ ਦੇ ਨਾਲ ਨਾਲ ਜੇ ਤੁਹਾਡੇ ਲੀਵਰ ਦੇ ਵਿੱਚ ਗਰਮੀ ਹੈ, ਉਸ ਨੂੰ ਦੂਰ ਕਰਨ ਵਾਸਤੇ ਇਹਦੇ ਜਿਹੜੇ ਪੱਤੇ ਹੈ ਸ਼ੀਸ਼ਮ ਦੇ, ਟਾਹਲੀ ਦੇ ਜਿਹੜੇ ਪੱਤੇ ਆ, ਜਾਂ ਤੇ ਇਹਦਾ ਤੁਸੀਂ ਉਬਾਲ ਕੇ ਪੱਤੇ ਥੋੜ੍ਹੇ ਜਿਹੇ ਲੈ ਲਓ, ਇਹਨੂੰ ਉਬਾਲ ਕੇ ਜਦੋਂ ਪਾਣੀ ਅੱਧਾ ਰਹਿ ਜੇ, ਧਾਗਾ ਮਿਸ਼ਰੀ ਪਾ ਕੇ ਤਦ ਇਸਤੇਮਾਲ ਕਰ ਸਕਦੇ ਹੋ ਤੇ ਜਾਂ ਤੁਸੀਂ ਇਸ ਦੇ ਪੱਤੇ ਨਿਰੇ ਖਾ ਕੇ ਵੀ ਤੁਸੀਂ ਇਸ ਦਾ ਇਲਾਜ ਕਰ ਸਕਦੇ ਹੋ। ਬਾਕੀ ਜੇ ਦੇਖਿਆ ਜਾਏ ਤਸੀਰ ਠੰਡੀ ਹੋਣ ਦੇ ਨਾਲ ਨਾਲ ਜਦੋਂ ਤੋਂ ਜਦੋਂ ਅਸੀਂ ਦਾਤਣ ਵਗੈਰਾ ਕਰਦੇ ਹਾਂ ਇਹਦੀ, ਤੇ ਕੋਈ ਵੀ ਕੀੜਾ ਵਗੈਰਾ ਨਹੀਂ ਲੱਗਦਾ। ਅਗਰ ਜੇ ਤੁਹਾਡੀ ਜੀਭ ਜਿਹੜੀ ਹੈ ਚਿੱਟੀ ਹੋ ਜਾਂਦੀ ਹੈ ਤੇ ਤੁਸੀਂ ਇਹ ਦਾਤਣ ਕਰੋਗੇ ਤੇ ਤੁਹਾਡੀ ਜੀਭ ਜਿਹੜੀ ਹੈ ਉਹ ਵੀ ਇਹ ਠੀਕ ਹੋ ਜਾਏਗੀ। ਉਹ ਦੰਦਾਂ ਨੂੰ ਕੋਈ ਵੀ ਬਿਮਾਰੀ ਜਿਹੜੀ ਆ ਉਹ ਕੀੜਾ ਨਹੀਂ ਲੱਗਣ ਦਿੰਦੀ। ਅਗਰ ਤੁਹਾਨੂੰ ਭੁੱਖ ਘੱਟ ਲੱਗਦੀ ਹੈ, ਭੁੱਖ ਘੱਟ ਲੱਗਣ ਦਾ ਕਾਰਨ ਤੁਹਾਡੇ ਜਿਗਰੇ 'ਚ ਗਰਮੀ ਹੈ, ਤਾਂ ਤੁਸੀਂ ਇਸ ਦੇ ਪੱਤਿਆਂ ਦਾ ਸੇਵਨ ਕਰੋ ਜਾਂ ਪੱਤਿਆਂ ਦਾ ਜੂਸ ਕੱਢ ਲਓ ਤੇ ਤੁਸੀਂ ਇਹਦਾ ਇਹਦੇ ਨਾਲ ਕੀ ਹੋਏਗਾ, ਤੁਹਾਡਾ ਜਿਹੜਾ ਹਾਜ਼ਮਾ ਉਹ ਠੀਕ ਹੋ ਜਾਏਗਾ। ਬਾਕੀ ਸਾਨੂੰ ਲੀਵਰ ਵਾਸਤੇ, ਉਹਦੀ ਗਰਮੀ ਕੱਢਣ ਵਾਸਤੇ ਪੱਤਿਆਂ ਦਾ ਜੂਸ ਜਾਂ ਪੱਤੇ ਜਿਹੜੇ ਨੇ ਉਹ ਖਾਣੇ ਚਾਹੀਦੇ ਹਨ। ਬਾਕੀ ਜਿਨ੍ਹਾਂ ਨੂੰ ਜਿਨ੍ਹਾਂ ਆਦਮੀਆਂ ਨੂੰ ਧਾਤ ਦੀ ਬਿਮਾਰੀ ਹੈ ਤੇ ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਜਿਹੜੀਆਂ ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਇਸ ਦਾ ਸੇਵਨ ਉਹਨਾਂ ਨੂੰ ਵੀ ਜ਼ਰੂਰ ਕਰਨਾ ਚਾਹੀਦਾ ਹੈ। ਬਾਕੀ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਦਾ ਜੂਸ ਪੀਣ ਦਾ ਕੋਈ ਨੁਕਸਾਨ ਨਹੀਂ ਹੈ ਤੇ ਦਿਮਾਗ ਦੀ ਜਿਹੜੀ ਗਰਮੀ ਹੈ ਉਸ ਨੂੰ ਵੀ ਇਹ ਠੀਕ ਕਰਦਾ ਹੈ। ਬਾਕੀ ਜੋੜਾਂ ਦੇ ਦਰਦ ਲਈ ਇਹਦੇ ਪੱਤਿਆਂ ਦੀ ਵਰਤੋਂ ਜ਼ਰੂਰ ਕਰੋ। ਤੇ ਇਸ ਤੋਂ ਇਲਾਵਾ ਅਗਰ ਅੱਖਾਂ ਵਿੱਚ ਲਾਲੀ ਹੈ ਜਾਂ ਰੜਕ ਪੈਂਦੀ ਹੈ ਜਾਂ ਅੱਖਾਂ ਲਾਲ ਹੋ ਗਈਆਂ ਹਨ, ਜਲਨ ਹੋਣ ਕਰਕੇ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ ਅਤੇ ਇਸ ਦਾ ਜਿਹੜਾ ਰਸ ਆ ਉਹ ਅੱਖਾਂ ਦੇ ਵਿੱਚ ਵੀ ਪਾ ਸਕਦੇ ਹੋ। ਇਸ ਦੀ ਜਿਹੜੀ ਲੱਕੜ ਹੈ ਉਹ ਬਹੁਤ ਜ਼ਿਆਦਾ ਮਜ਼ਬੂਤ ਹੁੰਦੀ ਹੈ ਔਰ ਇਹਦਾ ਫਰਨੀਚਰ ਜਿਹੜਾ ਆਮ ਤੌਰ 'ਤੇ ਬਣਾਇਆ ਜਾਂਦਾ। ਫੈਟੀ ਲੀਵਰ ਵਾਸਤੇ ਤੇ ਵਧੀਆ ਚੀਜ਼ ਹੈ ਹੀ ਹੈ ਵਾ, ਪਰ ਇਸ ਤੋਂ ਇਲਾਵਾ ਤੁਸੀਂ ਇਹਦਾ ਜਿਹੜਾ ਤੇਲ ਹੈ, ਬੀਜਾਂ ਦਾ ਤੇਲ ਜਿਹੜਾ, ਉਹ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਹੀ ਵਧੀਆ ਹੈ। ਜੇ ਪੇਟ ਵਿੱਚ ਜਲਨ ਹੁੰਦੀ ਹੈ ਤੇ ਪੱਤਿਆਂ ਦਾ ਰਸ ਜਿਹੜਾ ਉਹ ਪੀਣਾ ਚਾਹੀਦਾ ਵਾ। ਜਿਨ੍ਹਾਂ ਵਿਅਕਤੀਆਂ ਦੇ ਪੈਰਾਂ 'ਚ ਸੁਜਨ ਹੈ ਜਾਂ ਸੀਨੇ ਵਿੱਚ ਜਲਨ ਹੈ ਤਾਂ ਉਸ ਨੂੰ ਇਸ ਦੇ ਪੱਤਿਆਂ ਦਾ ਸੇਵਨ ਕਰਨਾ ਚਾਹੀਦਾ ਹੈ। ਜਿਨ੍ਹਾਂ ਲੋਕਾਂ ਨੂੰ ਗਰਮੀ ਨਾਲ ਕਿੱਲ ਮੁਹਾਸੇ, ਚਿਹਰਾ ਖਰਾਬ ਹੋ ਜਾਂਦਾ, ਤਾਂ ਇਸ ਦਾ ਇਸਤੇਮਾਲ ਪੱਤਿਆਂ ਦਾ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਜਿਨ੍ਹਾਂ ਵਿਅਕਤੀਆਂ ਨੂੰ ਵਾਰ-ਵਾਰ ਮੂੰਹ ਸੁੱਕ ਜਾਂਦਾ ਹੈ ਤੇ ਉਹਨਾਂ ਨੂੰ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਇਸ ਦੇ ਜਿਹੜੇ ਬੀਜ ਨੇ ਉਸ ਵਿੱਚ ਵਿਟਾਮਿਨ ਏ ਹੁੰਦਾ ਹੈ ਤੇ ਰਾਤ ਨੂੰ ਚੂਰਨ ਬਣਾ ਕੇ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਕੈਲਸ਼ੀਅਮ ਦੀ ਕਮੀ ਨੂੰ ਦੂਰ ਕਰਦਾ ਹੈ, ਇਹਦੇ ਬੀਜਾਂ ਦਾ ਸੇਵਨ ਕਰਨਾ ਚਾਹੀਦਾ ਹੈ। ਦੰਦਾਂ ਦੀ ਹਰ ਬਿਮਾਰੀ ਦਾ ਇਲਾਜ ਹੈ ਇਸ ਦਾ ਤੇਲ। ਇਹਦਾ ਤੇਲ ਵਰਤਣ ਨਾਲ ਦੰਦਾਂ ਦੀ ਹਰ ਬਿਮਾਰੀ ਦਾ ਇਲਾਜ ਜਿਹੜਾ ਉਹ ਹੋ ਜਾਂਦਾ ਹੈ। ਬਾਕੀ ਸੀਤਲ ਹੋਣ ਦੇ ਨਾਲ ਨਾਲ ਇਹ ਸਦਾਬਹਾਰ ਦਰਖਤ ਹੈ, ਕੈਲਸਟਰੋਲ ਨੂੰ ਵੀ ਇਹ ਕੰਟਰੋਲ ਕਰਦਾ ਹੈ। ਬਾਕੀ ਅਗਰ ਜੇ ਜਿਨ੍ਹਾਂ ਭੈਣਾਂ ਨੂੰ ਪੀਰੀਅਡ ਦੀ ਕਮੀ, ਪੀਰੀਅਡ ਜਿਹੜੇ ਨੇ ਉਹ ਟਾਈਮ ਨਾਲ ਨਹੀਂ ਆਉਂਦੇ ਜਾਂ ਲਕੋਰੀਏ ਦੀ ਸ਼ਿਕਾਇਤ ਹੈ, ਤਾਂ ਸ਼ਹਿਦ ਤੇ ਮਿਸ਼ਰੀ ਪਾ ਕੇ, ਜਾਂ ਸ਼ਹਿਦ ਪਾ ਲਓ ਜਾਂ ਮਿਸ਼ਰੀ ਪਾ ਕੇ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਿਹੜਾ ਭੈਣਾਂ ਨੂੰ ਦੁੱਧ ਘੱਟ ਆਉਂਦਾ ਹੈ, ਇਹਦੀਆਂ ਪੱਤੀਆਂ ਦੀ ਚਟਨੀ ਬਣਾ ਕੇ ਲਗਾਤਾਰ ਤੁਸੀਂ ਲਗਾਓ ਤੇ ਤੁਹਾਡਾ ਦੁੱਧ ਜਿਹੜਾ ਉਹ ਵੀ ਆਉਣਾ ਸ਼ੁਰੂ ਹੋ ਜਾਏਗਾ। ਛਾਤੀ ਦੇ ਕੈਂਸਰ, ਜਿਨ੍ਹਾਂ ਨੂੰ ਗੱਠਾਂ ਬਣ ਜਾਂਦੀਆਂ ਹਨ, ਇਹਦੇ ਪੱਤਿਆਂ ਦੀ ਚਟਨੀ ਬਣਾ ਕੇ ਲੇਪ ਕਰਕੇ ਲਗਾਓ। ਤੇ ਇਸ ਤੋਂ ਇਲਾਵਾ ਵਾਲਾਂ ਦੀ ਸਮੱਸਿਆ ਜੇ ਕਿਸੇ ਦੀ ਹੈ ਤਾਂ ਇਹਦੀ ਚਟਨੀ ਬਣਾ ਕੇ ਤਾਂ ਤੁਸੀਂ ਵਾਲਾਂ 'ਤੇ ਲਗਾ ਸਕਦੇ ਹੋ। ਵਿੱਚ ਨਾਰੀਅਲ ਦਾ ਤੇਲ ਪਾ ਲਓ। ਕਮਰ ਦਰਦ ਹੈ, ਗੋਡੇ ਦਰਦ ਹੈ, ਸੂਜਨ ਹੈ, ਤੁਸੀਂ ਇਸ ਦਾ ਇਸਤੇਮਾਲ ਕਰੋ। ਬਾਕੀ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਅਤੇ ਰਾਤ ਜਾਗ ਕੇ ਕੱਟਦੇ ਹਨ, ਉਹਨਾਂ ਲਈ ਵੀ ਇਹ ਬਹੁਤ ਵਰਦਾਨ ਵਾਲੀ ਗੱਲ ਹੈ। ਜਿਨ੍ਹਾਂ ਲੋਕਾਂ ਦਾ ਭਾਰ ਜ਼ਿਆਦਾ ਹੁੰਦਾ ਹੈ, ਭਾਰ ਨੂੰ ਘੱਟ ਕਰਨ ਵਾਸਤੇ ਵੀ ਇਹਦਾ ਵਰਤਿਆ ਜਾਂਦਾ ਹੈ। ਬਾਕੀ ਇਹਦੀ ਉਚਾਈ ਜਿਹੜੀ ਹੈ ਤੀਹ ਤੋਂ ਪੈਂਤੀ ਫੁੱਟ ਦੇ ਵਿੱਚ ਵਿੱਚ ਹੁੰਦੀ ਹੈ। ਇਹਦੇ ਫੁੱਲ ਮਾਰਚ ਤੋਂ ਮਈ ਤੱਕ ਅਤੇ ਬੀਜ ਦਸੰਬਰ ਜਨਵਰੀ ਤੱਕ ਹੁੰਦੇ ਹਨ। ਜਿਨ੍ਹਾਂ ਨੂੰ ਸਰਦੀ ਜ਼ੁਕਾਮ ਲੱਗ ਜਾਂਦਾ ਹੈ ਅਤੇ ਉਹ ਠੀਕ ਨਹੀਂ ਹੁੰਦਾ, ਤਾਂ ਇਹਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਤੁਸੀਂ ਉਹਨਾਂ ਨੂੰ ਇਸਤੇਮਾਲ ਕਰੋ, ਠੀਕ ਹੋ ਜਾਓਗੇ। ਬਾਕੀ ਟੀ ਬੀ ਦੇ ਮਰੀਜ਼ਾਂ ਲਈ ਵੀ ਬਹੁਤ ਵਧੀਆ ਹੈ। ਇਸਦੇ ਪੱਤਿਆਂ ਦਾ ਜੂਸ ਬਣਾ ਕੇ ਉਹਦੇ ਵਿੱਚ ਦਾਲਚੀਨੀ ਪਾਊਡਰ ਪਾ ਕੇ, ਥੋੜ੍ਹਾ ਜਿਹਾ ਅਦਰਕ ਪਾ ਕੇ, ਥੋੜ੍ਹੀ ਕਾਲੀ ਮਿਰਚ ਪਾ ਕੇ ਇਹਦਾ ਕਾੜ੍ਹਾ ਬਣਾ ਕੇ ਪੀਓ, ਠੀਕ ਹੋ ਜਾਓਗੇ। ਸਾਟੀਕਾ ਦਾ ਜਿਹੜਾ ਦਰਦ ਹੈ, ਉਸ ਨੂੰ ਠੀਕ ਕਰਨ ਵਾਸਤੇ ਇਹਦਾ ਜਿਹੜਾ ਤੇਲ ਹੈ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਬਾਕੀ ਜਿਨ੍ਹਾਂ ਦੀਆਂ ਅੱਡੀਆਂ ਫਟ ਜਾਂਦੀਆਂ ਹਨ, ਉਹਨਾਂ ਨੂੰ ਵੀ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਪੇਟ ਵਿੱਚ ਜਲਨ ਹੋਣ ਕਰਕੇ ਇਸ ਦੇ ਤੇਲ ਦੀ ਵਰਤੋਂ ਕਰਨੀ ਚਾਹੀਦੀ ਹੈ। ਬਾਕੀ ਜੇ ਪਿਸ਼ਾਬ ਦੀ ਕੋਈ ਪ੍ਰੋਬਲਮ ਹੈ ਤੇ ਇਸ ਦੀ ਵਰਤੋਂ ਜ਼ਰੂਰ ਕਰੋ। ਸ਼ੂਗਰ ਦੇ ਮਰੀਜ਼ਾਂ ਲਈ ਅਗਰ ਇਸ ਦੀ ਛਾਲ, ਦਰਖਤ ਦੀ ਛਾਲ ਜਿਹੜੀ ਹੈ, ਉਸ ਨੂੰ ਤੁਸੀਂ ਪਾਣੀ ਉਬਾਲ ਕੇ ਪੀਓ ਤਾਂ ਠੀਕ ਹੋ ਜਾਏਗਾ। ਅਗਰ ਤੁਹਾਡਾ ਖੂਨ ਖਰਾਬ ਹੈ ਤਾਂ ਤੁਸੀਂ ਇਸਦਾ ਸੇਵਨ ਕਰੋ। ਬਾਕੀ ਇਸ ਤੋਂ ਇਲਾਵਾ ਜੇਕਰ ਅਗਰ ਤੁਸੀਂ ਸ਼ੂਗਰ ਤੁਹਾਡੀ ਠੀਕ ਨਹੀਂ ਹੁੰਦੀ, ਤਾਂ ਤੁਸੀਂ ਇਸ ਦੇ ਵਿੱਚ ਆਮ ਤੌਰ 'ਤੇ ਇਹਦਾ ਪਾਊਡਰ ਬਣਾ ਕੇ ਸਵੇਰੇ ਅਤੇ ਸ਼ਾਮ ਤੁਸੀਂ ਲਓ, ਠੀਕ ਹੋ ਜਾਓਗੇ। ਇਸ ਤੋਂ ਇਲਾਵਾ ਜੇ ਤੁਹਾਡੇ 'ਚ ਖੂਨ ਦੀ ਕਮੀ ਹੈ, ਤੁਹਾਡਾ ਖੂਨ ਘੱਟ ਬਣਦਾ, ਭੁੱਖ ਘੱਟ ਲੱਗਦੀ ਹੈ, ਨੀਂਦ ਨਹੀਂ ਆਉਂਦੀ, ਪੈਰਾਂ 'ਚ ਜਲਨ ਹੈ, ਗੋਡੇ ਦਰਦ ਕਰਦੇ ਹੈ, ਅਗਰ ਕੋਈ ਇਹੋ ਜਿਹੀ ਸਮੱਸਿਆ ਹੈ, ਦੇਖੋ ਇਹ ਮੁਫਤ ਦਾ ਇਲਾਜ ਹੈ, ਤੁਸੀਂ ਘਰ ਬੈਠੇ ਵੀ ਇਹ ਇਲਾਜ ਕਰ ਸਕਦੇ ਹੋ। ਅਤੇ ਤੁਸੀਂ ਅਗਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡਾ ਖੂਨ ਬਣਨਾ ਵੀ ਸ਼ੁਰੂ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।